ਕ੍ਰਿਮੀਨਲ ਭਈਏ ਬਚਾਓ!
ਪੰਜਾਬ ਬਚਾਓ!
ਕ੍ਰਿਮੀਨਲ ਭਈਏ ਬਚਾਓ!
ਪੰਜਾਬ ਬਚਾਓ!
ਕ੍ਰਿਮੀਨਲ ਭਈਏ ਬਚਾਓ!
ਪੰਜਾਬ ਬਚਾਓ!
ਇਹੋ ਜਿਹੇ ਲੋਕ ਕਦੋਂ ਤੱਕ ਪੰਜਾਬ ਦੇ ਵਿੱਚ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਗੇ? ਸਰਕਾਰਾਂ ਸੁੱਤੀਆਂ ਪਈਆਂ ਨੇ। ਕੀ ਕਰ ਰਹੀਆਂ ਨੇ ਸਰਕਾਰਾਂ? ਕੀ ਕਰ ਰਹੇ ਨੇ ਸਾਡੇ ਸੀਐਮ ਸਾਹਿਬ? ਕਿਉਂਕਿ ਜਿਹੜੀ ਸੂਬੇ ਦੀ ਜ਼ਿੰਮੇਵਾਰੀ ਹੁੰਦੀ ਹੈ, ਇਹ ਇੱਕ ਸਰਕਾਰ ਜਿਹੜੀ ਸਟੇਟ ਗਵਰਨਮੈਂਟ ਹੁੰਦੀ ਹੈ, ਉਹ ਚਾਹਵੇ ਤਾਂ ਇਹਨਾਂ ਦੇ ਰਾਸ਼ਨ ਕਾਰਡ, ਆਧਾਰ ਕਾਰਡ ਜਿਹੜੇ ਬਣਨੇ ਬੰਦ ਹੋ ਸਕਦੇ, ਪਰ ਮੈਨੂੰ ਸਮਝ ਨਹੀਂ ਆਉਂਦੀ।
ਪਿਆਰੇ ਦਰਸ਼ਕੋ, ਅੱਜ ਉਹ ਸਮਾਂ ਆ ਚੁੱਕਿਆ ਹੈ ਕਿ ਪੰਜਾਬ ਦੇ ਵਿੱਚ ਬਿਹਾਰੀ ਲੋਕਾਂ ਦਾ ਜਿਹੜਾ ਆਤੰਕ ਵੱਧਦਾ ਜਾ ਰਿਹਾ। ਅਸੀਂ ਨਹੀਂ ਕਹਿੰਦੇ ਸਾਰੇ ਬਿਹਾਰੀ ਮਾੜੇ ਆ, ਪਰ ਲੇਕਿਨ ਜਿਹੜੇ ਬਿਹਾਰੀ ਗਲਤ ਕੰਮ ਕਰ ਰਹੇ ਨੇ, ਅੱਜ ਕਿੰਨੀਆਂ ਵੀਡੀਓ ਜਿਹੜੀਆਂ ਵਾਇਰਲ ਹੋ ਚੁੱਕੀਆਂ ਨੇ ਕਿ ਪੁਲਿਸ ਵਾਲਿਆਂ ਦੇ ਨਾਲ ਝਗੜਾ ਕਰ ਰਹੇ ਨੇ। ਤੇ ਹੁਣ ਤਾਜ਼ੀਆਂ ਘਟਨਾਵਾਂ ਆ, ਸਾਡੇ ਨਾਲ ਲੱਗਦਾ ਇੱਕ ਪਿੰਡ ਹੈਗਾ ਸਾਹਮਣੇ, ਆਸਰੋਂ ਦੇ ਵਿੱਚ ਪੈਂਦਾ ਹੈਗਾ, ਉੱਥੋਂ ਦੀ ਜਿਹੜੀ ਘਟਨਾ ਵਾਪਰੀ ਸੀਗੀ, ਉੱਥੇ ਲੋਕਾਂ ਨੇ ਧਰਨਾ ਲਗਾ ਕੇ ਜਿਹੜਾ ਪਰਚਾ ਕਰਾਇਆ ਹੈ। ਉਹ ਤੋਂ ਬਾਅਦ ਤਾਜ਼ੀ ਘਟਨਾ ਹੁਸ਼ਿਆਰਪੁਰ ਦੀ ਹੈ, ਜਿੱਥੇ ਕਿ ਬੱਚਿਆਂ ਦੇ ਨਾਲ ਕੁਕਰਮ ਕਰਨ ਤੋਂ ਬਾਅਦ ਉਸਦੀ ਮੌਤ ਹੋਈ ਹੈ। ਇਸ ਤੋਂ ਇਲਾਵਾ ਲੁਧਿਆਣਿਆਂ ਤੋਂ, ਤੁਹਾਡੇ ਮੋਹਾਲੀ ਤੋਂ, ਸਾਰੇ ਪਾਸੇ ਤੋਂ ਜਿਹੜੀਆਂ ਘਟਨਾਵਾਂ ਜਿਹੜੀਆਂ ਆਪਾਂ ਦੇਖੀਆਂ, ਪਰ ਲੇਕਿਨ ਅੱਜ ਰੋਪੜ ਦੇ ਬੇਲਾ ਚੌਂਕ ਦੇ ਵਿੱਚ, ਦਿਖਾਓ ਜਰਾ ਤਸਵੀਰ ਦੇ ਵਿੱਚ, ਰੋਪੜ ਦੇ ਬੇਲਾ ਚੌਂਕ ਦੇ ਵਿੱਚ ਸ਼ਿਵ ਸੈਨਾ ਪੰਜਾਬ ਵੱਲੋਂ ਅੱਜ ਇੱਕ ਆਵਾਜ਼ ਬੁਲੰਦ ਕੀਤੀ ਹੈ। ਪੂਰੇ ਨੌਜਵਾਨ ਜਿਹੜੇ ਸਾਡੇ ਇਲਾਕੇ ਦੇ, ਸਾਡੇ ਆਸ-ਪਾਸ ਦੇ ਜਿਹੜੇ ਨੌਜਵਾਨ ਹੈ, ਇਕੱਤਰ ਹੋਏ ਨੇ। ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਭਈਆਂ ਦਾ ਆਤੰਕ ਹੈ, ਉਹ ਪੰਜਾਬ ਦੇ ਵਿੱਚੋਂ ਬੰਦ ਕਰੋ। ਪਰ ਲੇਕਿਨ ਜਿਹੜੀਆਂ ਸਰਕਾਰਾਂ ਵੱਲੋਂ ਅੱਜ ਸਾਡੇ ਵੋਟਾਂ ਬਣਾ ਕੇ, ਆਧਾਰ ਕਾਰਡ ਬਣਾ ਕੇ, ਵੋਟਰ ਕਾਰਡ ਬਣਾ ਕੇ ਇਹਨਾਂ ਨੂੰ ਆਪਣਾ ਜਿਹੜਾ ਰਾਸ਼ਨ ਵੀ ਖਿਲਾ ਰਹੇ, ਸਾਰਾ ਕੁਝ ਖਿਲਾਇਆ ਜਾ ਰਿਹਾ, ਉਹ ਸਰਕਾਰਾਂ ਦੀ ਦੇਣ ਹੈ, ਕਿਉਂਕਿ ਅੱਜ ਕੁਝ ਵੋਟਾਂ ਦੇ ਖਾਤਰ ਅਸੀਂ ਲੋਕ ਵੋਟਾਂ ਵਧਾਉਣ ਦੇ ਕਰਕੇ ਅਸੀਂ ਇਹਨਾਂ ਲੋਕਾਂ ਨੂੰ ਜੋੜ ਰਹੇ ਹਾਂ। ਪਰ ਲੇਕਿਨ ਅੱਜ ਉਹੀ ਲੋਕ ਸਾਡੇ ਲਈ ਘਾਤਕ ਹੋ ਰਹੇ ਨੇ। ਸਾਡਾ ਲਾਡੀ ਜੀ ਹੈ ਸ਼ਿਵ ਸੈਨਾ ਤੋਂ। ਲਾਡੀ ਜੀ, ਅੱਜ ਦਾ ਜਿਹੜਾ ਤੁਹਾਡਾ ਪ੍ਰੋਟੈਸਟ ਹੈ, ਉਹ ਬਹੁਤ ਵਧੀਆ ਹੈ, ਕਿਉਂਕਿ ਤੁਹਾਨੂੰ ਆਵਾਜ਼ ਬੁਲੰਦ ਕੀਤੀ ਹੈ, ਬਹੁਤ ਤੁਹਾਨੂੰ ਵਧਾਈ ਹੈ।
ਦੇਖੋ, ਸਾਡਾ ਮੇਨ ਮਕਸਦ, ਸਾਡਾ ਪਾਰਟੀ ਦਾ ਉਦੇਸ਼ ਇਹੀ ਹੈ, ਸ਼ਿਵ ਸੈਨਾ ਪੰਜਾਬ ਦਾ, ਕਿ ਜੋ ਸਮਾਜ ਵਿਰੋਧੀ ਲੋਕ ਨੇ, ਭਾਵੇਂ ਉਹ ਫਿਰ ਕਿਸੇ ਵੀ ਕਮਿਊਨਿਟੀ ਦੇ ਹੋਣ, ਕਿਸੇ ਵੀ ਸਟੇਟ ਦੇ ਹੋਣ, ਕਿਸੇ ਵੀ ਕੰਟਰੀ ਦੇ ਹੋਣ, ਅਸੀਂ ਉਹਨਾਂ ਦੇ ਖਿਲਾਫ ਬੋਲਦੇ ਆ ਤੇ ਬੋਲਦੇ ਰਵਾਂਗੇ। ਸੋ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਜਿਹੜੇ ਪੰਜਾਬੀ ਭਰਾ ਨੇ, ਉਹ ਵੀ ਤੁਸੀਂ ਦੇਖਿਓ, ਸਾਡਾ ਭਰਾ ਹੈ ਭਗਵੰਤ ਸਿੰਘ ਮਟੌਰ, ਸਮਾਜ ਸੇਵੀ, ਉਹਨਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਇਹ ਆਵਾਜ਼ ਬੁਲੰਦ ਕੀਤੀ ਸੀ। ਇੱਕ ਰੇਹੜੀ ਦੇ ਗੋਲ ਗੱਪੇ ਵਿਕ ਰਹੇ ਸੀ, ਉੱਥੇ ਜਿਹੜਾ ਕਾਕਰੋਚ ਜਿਹੜਾ ਵਿੱਚ ਉਹਦੇ ਪਿਆ ਹੋਇਆ ਸੀ। ਪਰ ਸਾਡੇ ਮੈਂ ਦੇਖਿਆ ਪੰਜਾਬੀਆਂ ਦੀ ਰੇਹੜੀ ਲੱਗੀ ਵੀ ਹੋਊਗੀ, ਪੰਜਾਬੀ ਜਿੰਨਾ ਵੀ ਸਾਫ਼ ਸੁਥਰਾ ਹੋਊਗਾ, ਪੰਜਾਬੀ ਪੰਜਾਬੀ ਕੋਲ ਨਹੀਂ ਜਾਊਗਾ, ਭੱਜ ਕੇ ਗੈਰ ਪੰਜਾਬੀ ਕੋਲ ਜਾਊਗਾ। ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ, ਨਾ ਮੈਨੂੰ ਲੈਣਾ ਦੇਣਾ। ਮੈਂ ਕਹਿੰਦਾ ਸਾਫ਼ ਸੁਥਰੇ ਬੰਦੇ ਵੀ ਬਿਹਾਰੀ ਹੈ ਜਾਂ ਹੋਰ ਸਟੇਟ ਦੇ ਬਹੁਤ ਨੇ, ਵਧੀਆ ਵੀ ਬਣਾਉਂਦੇ ਨੇ, ਮੈਂ ਵੀ ਕਹਿੰਦਾ। ਪਰ ਜਿਹੜੇ ਇਹੋ ਜਿਹੇ ਲੋਕ ਬਾਹਰ ਤੋਂ ਆ ਕੇ ਇਹਨਾਂ ਦਾ ਨਾਂ ਖਰਾਬ ਕਰਦੇ ਨੇ, ਇਹਨਾਂ ਨੂੰ ਵੀ ਚਾਹੀਦਾ ਉਹਨਾਂ ਦੇ ਖਿਲਾਫ ਕਾਰਵਾਈ ਕਰਵਾਉਣ। ਤੁੰਬੜੇ ਦੇ ਵਿੱਚ ਤੁਸੀਂ ਦੇਖਿਆ ਦੋ ਨੌਜਵਾਨ ਮਾਰੇ ਗਏ। ਆਸਰੋਂ ਵਾਲਾ ਤੁਸੀਂ ਦੇਖਿਆ ਪੰਜਾਬੀਆਂ ਨੂੰ ਸ਼ਰਾਬ ਪੀ ਕੇ ਸ਼ਰੇਆਮ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਗਈਆਂ ਜੋ ਸੁਣਨ ਤੋਂ ਬਾਹਰ ਹੈ। ਉਸ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਭਈਆ ਕੁਹਾੜੀ ਲੈ ਕੇ ਪੰਜਾਬੀਆਂ ਨੂੰ ਗਾਲਾਂ ਕੱਢ ਰਿਹਾ ਸੀ, ਜਿਹਦੀ ਵੀਡੀਓ ਬਹੁਤ ਵਾਇਰਲ ਹੋਈ। ਉਸ ਤੋਂ ਬਾਅਦ ਤੁਸੀਂ ਦੇਖੋ ਜਿਹੜਾ ਲੋਧੀਪੁਰ ਦੇ ਵਿੱਚ ਇੱਕ ਕੁੜੀ ਨੂੰ ਲੈ ਕੇ ਉੱਥੋਂ ਭਈਆ ਕੱਢ ਕੇ ਲੈ ਗਿਆ। ਉਸ ਤੋਂ ਬਾਅਦ ਹੁਸ਼ਿਆਰਪੁਰ ਦੇ ਵਿੱਚ 5 ਸਾਲ ਦੇ ਮਾਸੂਮ ਬੱਚੇ ਨੂੰ, ਜਿਹਨੂੰ ਦੁਨੀਆਦਾਰੀ ਦਾ ਕੋਈ ਪਤਾ ਹੀ ਨਹੀਂ ਹੁੰਦਾ ਕਿ ਦੁਨੀਆ ਕੀ ਹੈ, ਇਹ ਗੱਲਾਂ ਕੀ ਹੁੰਦੀਆਂ, ਜਿਹਦੀ ਇੱਕ ਹੱਸਣ ਖੇਡਣ ਦੀ ਉਮਰ ਇੰਨੀ ਮਾਸੂਮ ਭੋਲੀ ਉਮਰ ਹੁੰਦੀ ਹੈ ਜਿਹਨੂੰ ਮੈਂ ਦੱਸ ਨਹੀਂ ਸਕਦਾ, ਜਿਹੜੀ ਇੱਕ ਬਾਦਸ਼ਾਹੀ ਉਮਰ ਹੁੰਦੀ ਹੈ, ਪਰ ਇੱਕ ਭਈਏ ਦੁਆਰਾ ਉਹ 5 ਸਾਲ ਦੇ ਬੱਚੇ ਨੂੰ ਬੇਰਹਿਮੀ ਨਾਲ ਉਹਦਾ ਕੁਕਰਮ ਕਰਕੇ, ਤੁਸੀਂ ਦੇਖਿਆ ਲੋਹੇ ਦੀ ਰਾਡ ਘੁਮਾ ਦਿੱਤੀ ਉਹਦੇ, ਸਭ ਨੂੰ ਪਤਾ ਹੀ ਹੈ ਕੀ ਕੀ ਹੋਇਆ ਉਹਦੇ ਨਾਲ। ਪਰ ਯਾਰ ਕਦ ਤੱਕ ਅਸੀਂ ਬਰਦਾਸ਼ਤ ਕਰਾਂਗੇ ਕਿ ਚੰਦ ਵੋਟਾਂ ਦੀ ਖਾਤਰ ਸਾਡੇ ਲੋਕ ਜਿਹੜੇ ਮੋਤਬਰ ਪਿੰਡਾਂ ਦੇ ਲੋਕ ਨੇ, ਭਾਵੇਂ ਪੰਚ ਸਰਪੰਚ ਨੇ, ਭਾਵੇਂ ਐਮਸੀ ਨੇ, ਉਹ ਸਿਰਫ ਇੱਕ ਲਾਲਚ ਨੂੰ, ਵੋਟਾਂ ਦੇ ਲਾਲਚ ਨੂੰ ਵਿਕ ਚੁੱਕੇ ਨੇ। ਇਹਨਾਂ ਦੇ ਪਹਿਲਾਂ ਵੋਟਾਂ ਬਣਾਉਂਦੇ ਨੇ, ਜ਼ਮੀਨਾਂ ਲੈ ਲੈ ਕੇ ਦਿੰਦੇ ਨੇ, ਪਰ ਬਾਅਦ ਦੇ ਵਿੱਚ ਇਹ ਜਿਹੜੇ ਲੋਕ ਨੇ ਉਹਨਾਂ ਲਈ ਹੀ ਸਭ ਤੋਂ ਪਹਿਲਾਂ ਪ੍ਰੋਬਲਮ ਕਰਦੇ ਨੇ। ਸੋ ਸਾਨੂੰ ਜਾਗਣ ਦੀ ਲੋੜ ਹੈ। ਔਰ ਮੈਂ ਇੱਕ ਬੇਨਤੀ ਕਰਦਾ ਆਪਣੇ ਪੰਜਾਬੀ ਭਰਾਵਾਂ ਨੂੰ ਕਿ ਸਾਡੇ ਪੰਜਾਬੀਆਂ ਦੇ ਰੇਹੜੀਆਂ ਲੱਗੀਆਂ ਹੋਈਆਂ ਹੁੰਦੀਆਂ, ਪੰਜਾਬੀ ਬਹੁਤ ਵਧੀਆ ਬਣਾਉਂਦੇ ਨੇ ਔਰ ਸਾਫ਼ ਸੁਥਰੇ ਵੀ ਨੇ। ਸੋ ਵੀਰੋ, ਪੰਜਾਬੀਆਂ ਕੋਲ ਜਾਓ, ਪੰਜਾਬ ਨੂੰ ਅੱਗੇ ਲੈ ਕੇ ਜਾਓ। ਇਹ ਛੋਟੀਆਂ ਛੋਟੀਆਂ ਤੁਹਾਡੀਆਂ ਗੱਲਾਂ ਪੰਜਾਬ ਨੂੰ ਬੜੇ ਤਰੱਕੀ ਦੇ ਰਾਹ ਤੇ ਲੈ ਕੇ ਜਾ ਸਕਦੀਆਂ।
ਤੁਹਾਡਾ ਕਿਸ ਤਰ੍ਹਾਂ ਲਗਾਤਾਰ ਜਾਰੀ ਰਹੇਗਾ?
ਦੇਖੋ, ਇਹ ਸ਼ੁਰੂਆਤ ਅਸੀਂ ਸ਼੍ਰੀ ਆਪਣੇ ਰੋਪੜ ਤੋਂ ਕਰਦੇ ਹਾਂ। ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਵੀ ਕੱਲ੍ਹ ਆਪਣੀ ਕੋਰ ਕਮੇਟੀ ਦੀ ਇੱਕ ਮੀਟਿੰਗ ਰੱਖੀ ਹੋਈ ਹੈ। ਹੁਸ਼ਿਆਰਪੁਰ ਅਸੀਂ ਉਹਦੇ ਬੱਚੇ ਦੇ ਘਰ ਵੀ ਜਾ ਕੇ ਆਵਾਂਗੇ ਕੱਲ੍ਹ ਨੂੰ। ਪਰ ਬੇਨਤੀ ਜਿਹੜੀ ਇਹੀ ਹੈ, ਮੈਂ ਬਾਰ-ਬਾਰ ਕਰਦਾ ਕਿ ਸਾਨੂੰ ਸਭ ਨੂੰ ਜਾਗਰੂਕ ਹੋਣ ਦੀ ਲੋੜ ਹੈ। ਇਕੱਲਾ ਕੋਈ ਇੱਕ ਵਿਅਕਤੀ ਕੁਝ ਨਹੀਂ ਕਰ ਸਕਦਾ। ਜੇ ਕੋਈ ਸਹੀ ਕਰਦਾ, ਸੱਚ ਦਾ ਸਾਥ ਦਿਓ। ਇਹੋ ਜਿਹੇ ਲੋਕਾਂ ਦਾ ਜਿਹੜੇ ਲੋਕ ਮਾੜੇ ਨੇ ਉਹਨਾਂ ਦਾ ਵਿਰੋਧ ਕਰੋ।
ਚਾਹਾਂਗਾ ਕਿ ਜਿਵੇਂ ਕਿ ਤੁਸੀਂ ਅੱਜ ਨੌਜਵਾਨਾਂ ਨੂੰ ਇਕੱਠੇ ਕੀਤਾ ਹੈ ਤੇ ਜਿਹੜੇ ਵੀ ਨੌਜਵਾਨ ਹੈਗੇ ਆ ਪਿੰਡਾਂ ਦੇ ਵਿੱਚ ਘੁੰਮਦੇ ਆ, ਹੋਰ ਵੀ ਸਾਡੇ ਇਸ ਵੀਡੀਓ ਦੇਖ ਰਹੇ ਆ, ਪਿੰਡਾਂ ਦੇ ਵਿੱਚ ਜੇ ਕੋਈ ਭਈਆ ਰਹਿੰਦਾ ਏ, ਉਹ ਗਲਤ ਕੰਮ ਕਰਦਾ ਜਾਂ ਉਹਦੀ ਨੀਅਤ ਗਲਤ ਲੱਗਦੀ ਹੈ, ਉਹਦੀ ਸੂਚਨਾ ਸਰਪੰਚ ਨੂੰ ਦੇਣੀ ਚਾਹੀਦੀ, ਚਾਹੇ ਕਿ ਤੁਹਾਡੀ ਜਿਹੜੀ ਟੀਮ ਹੈ ਉਹਨਾਂ ਵਿੱਚੋਂ ਵੀ ਕਿਸੇ ਨੂੰ ਦਿੱਤੀ ਜਾਂਦੀ।
ਮੈਂ ਕਹਿੰਦਾ ਤੁਸੀਂ ਤਾਂ ਅੱਜ ਕੱਲ੍ਹ ਜਿਹੜੀ ਸਾਡੀ ਪੰਜਾਬ ਪੁਲਿਸ ਹੈ, ਬਹਾਦਰ ਪੰਜਾਬ ਪੁਲਿਸ, ਜਿਹਨਾਂ ਆਤੰਕਵਾਦ ਵਰਗਾ ਕਾਲਾ ਦੌਰ ਪੰਜਾਬ ਚੋਂ ਖਤਮ ਕੀਤਾ, ਇਹ ਤਾਂ ਗੱਲਾਂ ਹੀ ਕੁਝ ਨਹੀਂ ਹੈ ਉਹਨਾਂ ਲਈ। ਪਰ ਸਾਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ। ਸਾਨੂੰ ਦਿਖਦਾ ਹੁੰਦਾ, ਭਾਵੇਂ ਪੰਜਾਬ ਦੇ ਵਿੱਚ ਕਿਤੇ ਨਸ਼ਾ ਵਿਕਦਾ ਹੋਵੇ, ਭਾਵੇਂ ਪੰਜਾਬ ਦੇ ਵਿੱਚ ਮਾੜਾ ਕੰਮ ਹੋ ਰਿਹਾ ਹੋਵੇ, ਅਸੀਂ ਦੇਖ ਕੇ ਅੱਖਾਂ ਘੁਮਾ ਲੈਂਦੇ ਕਿ ਮੈਂ ਦੇਖਿਆ ਹੀ ਨਹੀਂ। ਯਾਰ, ਸਾਡਾ ਵੀ ਫਰਜ਼ ਬਣਦਾ ਚੰਗੇ ਪੰਜਾਬੀ ਹੋਣ ਦੇ ਨਾਤੇ ਕਿ ਅਸੀਂ ਇਹੋ ਜਿਹੇ ਲੋਕਾਂ ਦੇ ਖਿਲਾਫ ਬਣਦੇ ਕਾਨੂੰਨੀ ਕਾਰਵਾਈਆਂ ਕਰਵਾਈਏ। ਔਰ ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਾਂਗੇ ਸ੍ਰੀ ਅਨੰਦਪੁਰ ਸਾਹਿਬ ਤੋਂ। ਜਿਹੜੀਆਂ ਇਹਨਾਂ ਦੇ ਰੇਹੜੀਆਂ ਲੱਗੀਆਂ ਹੋਈਆਂ ਨੇ ਰੋਡਾਂ ਦੇ ਵਿੱਚ, ਅਸੀਂ ਉਹ ਰੇਹੜੀਆਂ ਚੁਕਵਾਵਾਂਗੇ। ਮਾਨਯੋਗ ਡੀਸੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਪੂਰੇ ਨੂੰ ਬੇਨਤੀ ਕਰਦੇ ਹਾਂ ਕਿ ਇਹ ਕੰਮ ਤੁਹਾਡੇ ਕਰਨ ਦਾ, ਜੇ ਤੁਸੀਂ ਨਹੀਂ ਕਰਦੇ ਤਾਂ ਅਸੀਂ ਕਰਾਂਗੇ। ਫਿਰ ਜਿਹੜੀ ਵੀ ਕੋਈ ਅਣਸੁਖਾਵੀਂ ਘਟਨਾ ਵਾਪਰੇਗੀ, ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ।
ਪਰ ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿੰਨੇ ਵੀ ਵਿਦੇਸ਼ ਜਿਹੜੇ ਪ੍ਰਵਾਸੀ ਆਪਣੇ ਇਲਾਕੇ ਦੇ ਵਿੱਚ ਰਹਿ ਰਹੇ ਆ, ਕਿਆ ਮੈਂ ਜਾਣਨਾ ਚਾਹੁੰਦਾ ਕਿ ਪੁਲਿਸ ਦੇ ਪਾਸ ਉਹਨਾਂ ਦਾ ਕੋਈ ਰਿਕਾਰਡ ਹੈ?
ਤੁਸੀਂ ਦੇਖੋ, ਪਿੰਡਾਂ ਦੇ ਵਿੱਚ ਭਾਵੇਂ ਸ਼ਹਿਰਾਂ ਦੇ ਵਿੱਚ ਹੋਣ, ਮੈਂ ਪਹਿਲਾਂ ਵੀ ਕਿਹਾ ਕਿ ਵੋਟਾਂ ਦੀ ਲਾਲਚ ਨੂੰ ਸਾਡੇ ਲੋਕ ਉਹਨਾਂ ਦਾ ਆਧਾਰ ਕਾਰਡ ਬਦਲੀ ਕਰਾਉਂਦੇ, ਕੁਝ ਨਹੀਂ ਦੇਖਦੇ, ਉੱਤੇ ਫਾਰਮੈਲਿਟੀ ਲਈ ਆਪਣਾ ਸਾਈਨ ਕਰ ਦਿੰਦੇ ਕਿ ਸਾਡੇ ਬੰਦੇ, ਅਸੀਂ ਜ਼ਿੰਮੇਵਾਰੀ ਚੱਕਦੇ ਹਾਂ। ਪਰ ਯਾਰ, ਯੂਪੀ ਬਿਹਾਰ ਤੋਂ ਇਹ ਲੋਕ ਕਿਉਂ ਇੱਥੇ ਨੂੰ ਆ ਜਾਂਦੇ ਨੇ? ਕਿਆ ਉੱਥੇ ਕੰਮ ਨਹੀਂ ਹੈ? ਕਿਆ ਉੱਥੇ ਬਰਗਰ ਪੀਜ਼ੇ ਨਹੀਂ ਵਿਕਦੇ ਜੋ ਗੋਲਗੱਪੇ ਵਗੈਰਾ ਵੇਚਦੇ? ਇੱਥੇ ਹੀ ਕਿਉਂ ਆਉਂਦੇ? ਜਦੋਂ ਤੋਂ ਜੋਗੀ ਸਾਹਿਬ ਉੱਥੇ ਆਏ ਨੇ ਯੂਪੀ ਦੇ ਵਿੱਚ, ਮੈਂ ਕਹਿੰਦਾ ਇੱਥੇ ਇੰਨੀ ਕੁ ਭਰਤੀ ਹੋ ਗਈ ਨੇ ਯੂਪੀ ਦੇ ਲੋਕਾਂ ਦੀ, ਮੈਂ ਬਿਆਨ ਨਹੀਂ ਕਰ ਸਕਦਾ। ਕਿਆ ਉਹ ਕਿੰਨੀ ਕੁ ਉਹਨਾਂ ਦੀ ਫਿਰ ਚੰਗੀ ਸੋਚ ਦੇ ਮਾਲਕ ਹੋਣਗੇ? ਕਿਆ ਸਾਡੀ ਪੁਲਿਸ ਹੋ ਗਈ ਜਾਂ ਸਾਡਾ ਹੋਰ ਪ੍ਰਸ਼ਾਸਨ ਜਾਂ ਉਸ ਜ਼ਿਲ੍ਹੇ ਦਾ ਸਾਡਾ ਐਮਸੀ ਹੋ ਗਿਆ ਸ਼ਹਿਰ ਦਾ ਜਾਂ ਪੰਚ ਸਰਪੰਚ ਹੋ ਗਏ, ਕਿਆ ਇਹਨਾਂ ਦਾ ਰਿਕਾਰਡ ਚੈੱਕ ਕਰਵਾਇਆ ਪੁਰਾਣਾ, ਇਹ ਕਿੱਥੋਂ ਆਏ ਨੇ, ਕੀ ਇਹਨਾਂ ਦਾ ਰਿਕਾਰਡ ਕੀ ਹੈ ਪਿਛਲਾ? ਕੋਈ ਨਹੀਂ ਕਰਾਉਂਦਾ। ਸੋ ਨਤੀਜੇ ਸਾਨੂੰ ਹੁਣ ਭੁਗਤਣੇ ਪੈ ਰਹੇ ਨੇ।
ਨੰਬਰ ਦੇ ਵਿੱਚ ਡਾਇਰੈਕਟ ਬੱਸਾਂ ਯੂਪੀ ਬਿਹਾਰ ਤੋਂ ਆ ਰਹੀਆਂ, ਜਿਹੜੀਆਂ ਕਿ ਲਗਾਤਾਰ ਉਹਨਾਂ ਦਾ ਕੋਈ ਪਰਮਿਟ ਨਹੀਂ ਹੈ, ਉਹਨਾਂ ਕੋਲ ਕੋਈ ਨਹੀਂ।
ਟੈਕਸ ਤੋਂ ਆ ਰਹੀਆਂ ਨੇ, ਸਰਕਾਰ ਨੂੰ ਲੱਖਾਂ ਦਾ ਚੂਨਾ ਲੱਗ ਰਿਹਾ, ਕੋਈ ਟੈਕਸ ਨਹੀਂ ਹੁੰਦਾ। ਰਾਤ ਨੂੰ ਤੁਸੀਂ 7 ਵਜੇ ਤੋਂ ਲੈ ਕੇ 3-4 ਵਜੇ ਤੱਕ ਦੇਖ ਲਓ, ਇਹ ਬੱਸਾਂ ਲੰਘਦੀਆਂ ਨੇ। ਯੂਪੀ ਦੀਆਂ ਖਾਸ ਕਰਕੇ ਉਹਦੇ ਵਿੱਚ ਹੋ ਗਈਆਂ, ਇਹਦੀਆਂ ਬਿਹਾਰ ਦੀਆਂ ਹੋ ਗਈਆਂ। ਤੁਸੀਂ ਰੋਡ ਤੇ ਕੋਈ ਬੰਦਾ ਖੜ ਕੇ ਦੇਖ ਲਓ ਜੇ ਮੈਂ ਝੂਠ ਬੋਲਦਾ, ਬਿਨਾਂ ਟੈਕਸ ਤੋਂ ਲੰਘ ਰਹੀਆਂ ਨੇ, ਲੱਖਾਂ ਦਾ ਚੂਨਾ ਜਿਹੜਾ ਸਰਕਾਰ ਨੂੰ ਲੱਗ ਰਿਹਾ।
ਹਰ ਰੋਜ਼ ਲੱਖਾਂ ਰੁਪਏ ਦਾ ਚੂਨਾ ਵਾਕਈ ਲੱਗ ਰਿਹਾ। ਤੇ ਉਹਨਾਂ ਗੱਡੀਆਂ ਦੇ ਵਿੱਚ ਕਿਹੜਾ ਸਮਾਨ, ਕਿਹੜੀ ਗੱਲਬਾਤ, ਆਪਾਂ ਪਹਿਲਾਂ ਕਹਿੰਦੇ ਸੀ ਯੂਪੀ ਬਿਹਾਰ ਤੋਂ ਜਦੋਂ ਵੀ ਕੋਈ ਬੰਦਾ ਆਉਂਦਾ ਸੀ ਉਹਦੀ ਚੈਕਿੰਗ ਹੁੰਦੀ ਸੀਗੀ, ਕਿਉਂਕਿ ਉਹਨਾਂ ਦੇ ਇਲਾਕਿਆਂ ਦੇ ਵਿੱਚ ਪਹਿਲਾਂ ਹਥਿਆਰ ਬਣਦੇ ਸੀਗੇ ਖਤਰਨਾਕ, ਜਿਹਨੂੰ ਨਜਾਇਜ਼ ਅਸਲਾ ਕਹਿੰਦੇ ਆਪਾਂ, ਪਰ ਲੇਕਿਨ ਹੁਣ ਕਿਸੇ ਤਰ੍ਹਾਂ ਦੀ ਕੋਈ ਚੈਕਿੰਗ ਨਹੀਂ ਕਿਸੇ ਚੀਜ਼ ਦੀ ਹੈ।
ਦੇਖੋ, ਦੇਖਣ ਨੂੰ ਤਾਂ ਮਿਲ ਰਿਹਾ ਨਾ, ਪੰਜਾਬ ਦੇ ਵਿੱਚ ਆਏ ਦਿਨ ਅਸਲਾ ਫੜਿਆ ਜਾ ਰਿਹਾ ਭਾਰੀ ਮਾਤਰਾ ਦੇ ਵਿੱਚ, ਹੈਂਡ ਗ੍ਰਨੇਡ ਤੱਕ ਫੜ ਹੋਏ, AK-47 ਤੱਕ ਫੜ ਰਹੀਆਂ, ਆ ਕਿੱਥੋਂ ਰਹੀਆਂ? ਇਹੋ ਜਿਹੇ ਜਿਹੜੇ ਸਾਧਨ ਨੇ ਬਿਨਾਂ ਕਾਗਜ਼ਾਂ ਤੋਂ ਚੱਲ ਰਹੇ ਨੇ, ਉਹੀ ਲੈ ਕੇ ਆ ਰਹੇ ਨੇ, ਕੋਈ ਹੋਰ ਤਾਂ ਨਹੀਂ ਲੈ ਕੇ ਆ ਰਿਹਾ।
ਰੋਪੜ ਦੇ ਐਸਐਸਪੀ ਨੂੰ ਆਪਾਂ ਚਾਹਾਂਗੇ ਕਿ ਮੰਗ ਕਰਦੇ ਹਾਂ ਕਿ ਜਿਹੜੀਆਂ ਕੋਈ ਵੀ ਵਾਹਨ ਹੈ, ਕਿਸੇ ਵੇਲੇ ਵੀ ਨਾਕਿਆਂ ਦੌਰਾਨ ਉਹਦੀ ਚੈਕਿੰਗ ਹੋਣੀ ਚਾਹੀਦੀ ਹੈ।
ਬਿਲਕੁਲ, ਤੁਹਾਡੀ ਬਹੁਤ ਵਧੀਆ ਗੱਲ ਹੈ ਜੀ ਇਹ। ਜਦੋਂ ਰਾਤ ਨੂੰ ਤੁਸੀਂ ਸਪੈਸ਼ਲ ਨਾਕੇ ਲੱਗਣੇ ਚਾਹੀਦੇ ਨੇ ਨੈਸ਼ਨਲ ਹਾਈਵੇ ਤੇ ਕਿ ਜਿਹੜੀ ਇਹ ਬੱਸਾਂ ਦੀ ਚੈਕਿੰਗ ਕੀਤੀ ਜਾਵੇ, ਇਹਨਾਂ ਦੇ ਕਾਗਜ਼ ਪੱਤਰ ਚੈੱਕ ਕੀਤੇ ਜਾਣ, ਜਿਨ੍ਹਾਂ ਕੋਲ ਨਹੀਂ ਹੈ ਉਹਨਾਂ ਦੇ ਜਿਹੜੇ ਆ ਜੁਰਮਾਨੇ ਕੀਤੇ ਜਾਣ ਉਹਨਾਂ ਨੂੰ।
ਬਹੁਤ ਬਹੁਤ ਧੰਨਵਾਦ ਜੀ ਲਾਡੀ ਜੀ। ਮੈਂ ਚਾਹਾਂਗਾ ਕਿ ਇਸ ਤਰ੍ਹਾਂ ਦੀ ਮੁਹਿੰਮ ਨੂੰ ਹੁੰਗਾਰਾ ਦਿਓ, ਪਰ ਲੇਕਿਨ ਅਸੀਂ ਇਹ ਵੀ ਨਹੀਂ ਗੱਲ ਕਹਿੰਦੇ ਕਿ ਸਾਰੇ ਭਈਏ ਇੱਥੇ ਨਹੀਂ ਆਉਂਦੇ, ਕੰਮ ਕਰਦੇ ਆ ਭਈਏ, ਬਹੁਤ ਵਧੀਆ ਕੰਮ ਕਰਦੇ ਆ, ਪਰ ਲੇਕਿਨ ਜਿਹੜੇ ਲੋਕ ਨਜਾਇਜ਼ ਤੌਰ ਤੇ ਗਲਤ ਕੰਮ ਕਰਨ ਦੀ ਨੀਅਤ ਨਾਲ ਇੱਥੇ ਆਉਂਦੇ ਆ, ਸਭ ਨੂੰ ਪਤਾ ਕਿ ਅਮਰੀਕਾ ਦੇ ਵਿੱਚ ਕਿਵੇਂ ਹੋਇਆ, ਉਹਨਾਂ ਨੇ ਜਹਾਜ਼ ਭਰ ਭਰ ਕੇ ਇੱਥੇ ਤਾਂ ਛੱਡੇ ਜਾਂ ਪੰਜਾਬੀਆਂ ਨੇ ਉੱਥੇ ਜਾ ਕੇ ਗੰਦ ਪਾਇਆ ਸੀਗਾ। ਇਸ ਤਰ੍ਹਾਂ ਕੋਈ ਉਹ ਨਹੀਂ ਕਿਸੇ ਨੂੰ ਕੁਝ ਕਹਿੰਦਾ ਹੋਊਗਾ, ਪਰ ਲੇਕਿਨ ਜੇ ਪੰਜਾਬ ਨੂੰ ਆਪਾਂ ਗੰਦਾ ਕਰਾਂਗੇ।
ਦੇਖੋ, ਅਸੀਂ ਵੀ ਇਹ ਗੱਲ ਕਹਿੰਦੇ ਕਿ ਸਾਰੇ ਪੰਜੇ ਉਂਗਲੀ ਇੱਕ ਬਰਾਬਰ ਨਹੀਂ ਹੁੰਦੀਆਂ, ਪਰ ਇੱਕ ਮੱਝ ਲਿਬੜੀ ਹੋਈ ਸਾਰਿਆਂ ਨੂੰ ਲਪੇਟ ਦਿੰਦੀ, ਹਰ ਵਿਅਕਤੀ ਨੂੰ ਸ਼ੱਕ ਦੀ ਨਿਗਾਹ ਦੇ ਨਾਲ ਦੇਖਿਆ ਜਾਂਦਾ। ਸੋ ਇਹਨਾਂ ਦਾ ਵੀ ਫਰਜ਼ ਬਣਦਾ ਨਾ ਜੋ ਗੈਰ ਪੰਜਾਬੀ ਨੇ ਕਿ ਉਹਨਾਂ ਨੂੰ ਦੇਖਣ ਕਿ ਸਾਡੇ ਨਾਲ ਦੇ ਬੰਦੇ ਜਿਹੜੇ ਕੌਣ ਮਾੜਾ ਕੰਮ ਕਰ ਰਹੇ ਨੇ, ਸਾਡੀ ਜਿਹੜੀ ਹੈ ਯੂਪੀ ਦੇ ਭਾਵੇਂ ਲੋਕ ਬਿਹਾਰ ਦੇ ਨੇ, ਉਹਨਾਂ ਨੂੰ ਕੌਣ ਬਦਨਾਮ ਕਰ ਰਿਹਾ। ਉਹਨਾਂ ਨੂੰ ਇਹ ਆਪ ਖੁਦ ਇਤਲਾਹ ਦੇ ਸਕਦੇ ਆ ਪ੍ਰਸ਼ਾਸਨ ਨੂੰ, ਪੁਲਿਸ ਨੂੰ ਦੇਵੇ, ਮਾਨਯੋਗ ਐਸਐਸਪੀ ਸਾਹਿਬ ਨੂੰ ਦੇਵੇ। ਸਾਡੇ ਐਸਐਸਪੀ ਗੁਲਨੀਤ ਖੁਰਾਣਾ ਜੀ ਆ, ਉਹਨਾਂ ਨੇ ਕਿੱਡਾ ਕ੍ਰਾਈਮ ਜਿਹੜਾ ਬੰਦ ਕਰਤਾ ਸਾਡੇ ਰੋਪੜ ਜ਼ਿਲ੍ਹੇ ਦੇ ਵਿੱਚ, ਕਿੰਨਾ ਭਾਰੀ ਮਾਤਰਾ ਤੇ ਅਸਲਾ ਵੀ ਫੜ ਹੋਇਆ, ਗੈਂਗਸਟਰਾਂ ਨੂੰ ਨੱਥ ਪਾਤੀ, ਕੋਈ ਕ੍ਰਾਈਮ ਨਹੀਂ ਹੋ ਰਿਹਾ। ਸੋ ਸਾਡਾ ਫਰਜ਼ ਬਣਦਾ ਸਭ ਤੋਂ ਪਹਿਲਾਂ ਜਿਹੜੇ ਗੈਰ ਪੰਜਾਬੀ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਹੈ, ਹਿਮਾਚਲ ਵਾਂਗ ਕਾਨੂੰਨ ਚਾਹੀਦਾ ਕਿ ਇਹਨਾਂ ਦੇ ration card, Aadhaar card, vote card ਬਣਨੇ ਬੰਦ ਹੋਣ। ਇਹ ਕੰਮ ਕਰਨ ਆਉਣ ਪਰ ਇੱਥੋਂ ਦੇ ਪੱਕੇ ਵਸਨੀਕ ਨਾ ਬਣਨ।
ਅਜੇ ਤੇ ਤੁਸੀਂ ਦੇਖਿਆ ਕਿ ਇਹ ਅੱਜ ਇੱਕ ਪ੍ਰੋਟੈਸਟ ਜਿਹੜਾ ਇੱਕ ਅਲੱਗ ਤਰ੍ਹਾਂ ਦਾ ਜਿਹੜਾ ਸ਼ੁਰੂ ਕੀਤਾ ਗਿਆ, ਕਿਉਂਕਿ ਘਟਨਾਵਾਂ ਜਿਵੇਂ ਜਿਵੇਂ ਦਿਨ ਦੇ ਪ੍ਰਤੀ ਦਿਨ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀਆਂ ਨੂੰ ਲੈ ਕੇ ਵੱਧਦੀਆਂ ਜਾ ਰਹੀਆਂ ਨੇ, ਉਹਦੇ ਖਿਲਾਫ ਹੁਣ ਆਵਾਜ਼ ਬੁਲੰਦ ਕਰਨ ਦੀ ਲੋੜ ਹੈ। ਸਾਰੇ ਪੰਜਾਬ ਦੇ ਵਿੱਚ ਇਹ ਪ੍ਰੋਟੈਸਟ ਹੋਣਾ ਚਾਹੀਦਾ। ਧੰਨਵਾਦ ਸਭ ਦਾ।
ਕ੍ਰਿਮੀਨਲ ਭਈਏ ਬਚਾਓ!
ਪੰਜਾਬ ਬਚਾਓ!
ਕ੍ਰਿਮੀਨਲ ਭਈਏ ਬਚਾਓ!
ਪੰਜਾਬ ਬਚਾਓ!
ਕ੍ਰਿਮੀਨਲ ਭਈਏ ਬਚਾਓ!
ਪੰਜਾਬ ਬਚਾਓ!
ਇਹੋ ਜਿਹੇ ਲੋਕ ਕਦੋਂ ਤੱਕ ਪੰਜਾਬ ਦੇ ਵਿੱਚ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਗੇ? ਸਰਕਾਰਾਂ ਸੁੱਤੀਆਂ ਪਈਆਂ ਨੇ। ਕੀ ਕਰ ਰਹੀਆਂ ਨੇ ਸਰਕਾਰਾਂ? ਕੀ ਕਰ ਰਹੇ ਨੇ ਸਾਡੇ ਸੀਐਮ ਸਾਹਿਬ? ਕਿਉਂਕਿ ਜਿਹੜੀ ਸੂਬੇ ਦੀ